ਪੰਨਿਆਂ ਜਵਾਨੀ ਵਿੱਚ ਕਹਿਰ ਨਾ ਗੁਜ਼ਾਰੀਏ, ਆਪਣੇ ਪਰਾਇਆਂ ਨਾਲ ਜ਼ਿੰਦਗੀ ਸਵਾਰੀਏ, ਐਵੇਂ ਕੱਢੀਏ ਨਾ ਕਿਸੇ ਦਾ ਕਸੂਰ, ਜਵਾਨੀ ਹੈ ਬੱਲੇ ਨੀ ਬੱਲੇ, ਨੀ ਤੇਰਾ ਅੱਗ ਵਰਗਾ ਏ ਗਰੂਰ, ਜਵਾਨੀ ਹੈ ਬੱਲੇ ਨੀ ਬੱਲੇ। ਹਾਂ, ਹੋ ਚੰਡੀਗੜ੍ਹ ਕਰੇ ਆਸ਼ਕੀ, ਹੋ ਚੰਡੀਗੜ੍ਹ ਕਰੇ ਆਸ਼ਕੀ, ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ, ਕਿਤੇ ਮਰ ਨਾ ਜਾਈਂ ਕੁਝ ਖਾ ਕੇ, ਕੁਝ ਖਾ ਕੇ, ਕੁਝ ਖਾ ਕੇ। ਵੇਚ ਕੇ ਸਕੂਟਰ ਉਹਨੇ ਹੀਰੋ ਹਾਂਡਾ ਲੈ ਲਿਆ, ਓਏ ਬੀਏ ਦੀ ਪੜ੍ਹਾਈ ਵਿੱਚੋਂ ਤੀਜੀ ਵਾਰ ਰਹਿ ਗਿਆ। ਹੋ ਮਾਪਿਆਂ ਦਾ ਪੁੱਤ ਲਾਡਲਾ, ਹੱਥ ਵੇਂਦਾ ਨਾ ਕਿਤਾਬਾਂ ਨੂੰ ਲਾ ਕੇ, ਕਿਤੇ ਮਰ ਨਾ ਜਾਈਂ ਕੁਝ ਖਾ ਕੇ। ਹੋ ਚੰਡੀਗੜ੍ਹ ਕਰੇ ਆਸ਼ਕੀ, ਹੋ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। On Air ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਇੰਟਰਵਿਊ ਕਰਨ ਆਏ ਹੋ। ਹੁਣ ਦੱਸੋ, ਪੁੱਛੋ ਕੁਐਸਚਨ ਜਿਹੜੇ ਪੁੱਛਣੇ ਆ।
ਜਿਹੜਾ ਮੈਂ ਤੁਹਾਨੂੰ ਪਹਿਲਾਂ ਪੁੱਛਿਆ ਸੀ, ਰਾਜ਼ ਕੀ ਹੈ ਫਿਟਨੈਸ ਦਾ?
ਰਾਜ ਇਹੀ, ਐਕਸਰਸਾਈਜ਼ ਕਰੋ, ਖੁਸ਼ ਰਹੋ।
ਤੁਸੀਂ ਸਵੇਰੇ ਸਵੇਰੇ ਉੱਠ ਕੇ ਐਕਸਰਸਾਈਜ਼ ਕਰਦੇ ਹੋ
ਪੂਰੀ ਐਕਸਰਸਾਈਜ਼ ਕਰਦੇ ਆ, ਐਕਸਰਸਾਈਜ਼ ਕਰਦੇ ਆ, ਰਿਆਜ਼ ਕਰਦੇ ਆ, ਪਿਆਜ਼ ਖਾਂਦੇ ਆ।
ਤੇ ਤੇ ਗਾਣਾ ਤੋਂ
ਪਿਆਜ਼ ਨਾਲ ਖੂਨ ਪਤਲਾ ਹੁੰਦਾ।
ਤੇ ਗਾਣਾ ਤੁਹਾਡਾ ਆ ਰਿਹਾ, ਇਸ ਬਾਰੇ ਕੀ ਕਹੋਗੇ?
ਗਾਣਾ ਬਸ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ ਆ। ਦੋ ਕੁ ਸਾਲ ਪਹਿਲੋਂ ਮੇਰਾ ਆਇਆ ਸੀ ਗਾਣਾ ਕੋਕਾ ਦੋ ਹਜ਼ਾਰ ਤੇਈ। ਉਸ ਤੋਂ ਬਾਅਦ ਮੇਰਾ ਹਰ ਗਾਣਾ ਜਿਹੜਾ ਮੈਂ ਜੋ ਵੀ ਕੰਮ ਕਰਦਾ, ਉਹਦਾ ਬੜਾ ਸੋਚ ਸਮਝ ਕੇ ਅਤੇ ਆਪਾਂ ਇਹ ਗਾਣਾ ਤਿਆਰ ਕੀਤਾ। ਇਹਨੂੰ ਲੱਗ ਗਿਆ ਡੇਢ ਡੇਢ ਪੌਣੇ ਦੋ ਸਾਲ ਲੱਗ ਗਏ। ਗਾਣਾ ਪਹਿਲਾਂ ਬਣਿਆ, ਪੰਨਾ ਲਾਲ ਜੀ ਮਿਲ ਗਏ ਅਤੇ ਇਹਦੀ ਕੰਪੋਜੀਸ਼ਨ ਬਣੀ, ਫਿਰ ਹ- ਹਰਜੀਤ ਗੁੱਡੂ ਸਾਹਿਬ ਮਿਲ ਗਏ। ਇਹਨਾਂ ਕੋਲ ਬਹਿ ਕੇ ਗਾਣਿਆਂ ਦੀ ਮਿਹਨਤ ਕੀਤੀ, ਕਰਦਿਆਂ ਕਰਾਉਂਦਿਆਂ ਅੱਜ ਇਸ ਮੁਕਾਮ 'ਤੇ ਪਹੁੰਚੇ ਹਾਂ। ਅ, ਦਰਸ਼ਨ ਔਲਖ ਸਾਹਿਬ ਨੇ ਇਹਦਾ ਵੀਡੀਓ ਡਾਇਰੈਕਟਰ ਕੀਤਾ, ਈਜ਼ੀ ਵੇ ਨੇ, ਗੁਰਤੇਜ ਸੰਧੂ ਸਾਹਿਬ ਨੇ ਪੇਸ਼ਕਾਰੀ ਹੈ ਅਤੇ ਸਾਨੂੰ ਉਮੀਦ ਹੈ ਕਿ ਨਸ਼ੇ ਤੋਂ ਰਹਿਤ ਗੀਤ ਹੈ, ਸਮਾਜ ਦੇ ਨੇੜੇ ਗੀਤ ਹੈ, ਕਿ ਜਿਵੇਂ ਸਰਕਾਰਾਂ ਵੀ ਕਹਿ ਰਹੀਆਂ ਕਿ ਨਸ਼ੇ ਤੋਂ ਰਹਿਤ ਹੋਣਗੇ ਤਾਂ ਹੀ ਆਪਾਂ ਇੰਨੀ ਸਪੋਰਟਸ ਕਰ ਰਹੇ ਹਾਂ, ਅਤੇ ਸੱਚੇ ਪਾਤਸ਼ਾਹ ਮਿਹਰ ਕਰੇਗਾ, ਇਹ ਗੀਤ ਨੂੰ ਵੀ ਜਿਵੇਂ ਮੇਰੇ ਪਹਿਲੇ ਗੀਤਾਂ ਨੂੰ ਹੁੰਗਾਰਾ ਮਿਲਿਆ, ਐਂ ਹੁੰਗਾਰਾ ਮਿਲੇਗਾ।
ਤੇ ਪਹਿਲਾਂ ਜਿਹੜੇ ਸਿੰਗਰ ਹੁੰਦੇ ਸੀ, ਉਹਨਾਂ ਨੂੰ ਆਪਣਾ ਜਿਵੇਂ ਤੁਹਾਡਾ Song ਆ ਰਿਹਾ ਹੁਣ, ਉਹਨਾਂ ਨੂੰ ਪਹਿਲਾਂ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਨਹੀਂ ਸੀ ਪੈਂਦੀ, ਤੇ ਹੁਣ ਦੱਸਣਾ ਪੈਂਦਾ ਵੀ ਹਾਂ ਵੀ ਸਾਡਾ ਗੀਤ ਆ ਰਿਹਾ, ਤੇ ਅਲੱਗ ਤੋਂ ਪ੍ਰੈਸ ਕਾਨਫਰੰਸ ਕਰਨੀ ਪੈਂਦੀ ਹੈ। ਇਹਦੇ ਬਾਰੇ ਕੀ?
ਨਹੀਂ, ਪ੍ਰੈਸ ਕਾਨਫਰੰਸ ਕਰਨੀ ਪੈਂਦੀ ਸੀ। ਅਸੀਂ ਪਹਿਲਾਂ ਵੀ ਇਹ ਪੰਜਾਹ ਸੱਠ ਸਾਲ ਹੋ ਗਏ, ਉਦੋਂ ਤਾਂ ਇੱਥੇ ਹੀ ਕਰਦੇ ਹਾਂ ਪ੍ਰੈਸ ਕਾਨਫਰੰਸ। ਉਦੋਂ ਐਂ ਸੀ ਉਦੋਂ ਉਦੋਂ ਥੋੜ੍ਹਾ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਮੀਡੀਆ ਨਹੀਂ ਸੀ ਉਦੋਂ, ਤੁਹਾਡਾ ਅਖਬਾਰਾਂ 'ਚ ਆਉਂਦਾ ਸੀਗਾ, ਪ੍ਰਿੰਟ ਮੀਡੀਆ ਸੀਗਾ।
ਪਹਿਲਾਂ ਲੋਕਾਂ ਤੱਕ ਐਵੇਂ ਗ- ਗੀਤ ਪਹੁੰਚ ਜਾਂਦਾ ਸੀ, ਸੁਣਨ ਪਹੁੰਚ ਜਾਂਦੇ ਸੀ।
ਉਦੋਂ ਸਾਡੇ ਵੱਡੇ ਵੱਡੇ ਪੰਨਿਆਂ 'ਤੇ ਇਹਦਾ ਇਹਦਾ ਅੱਗੇ ਪਹਿਲੋਂ ਅੱਠ ਗਾਣੇ ਆਉਂਦੇ ਸੀਗੇ, ਉਹਦਾ ਅੱਠ ਗਾਣਿਆਂ ਦਾ ਨਿਚੋੜ ਆਉਂਦਾ ਹੁੰਦਾ ਸੀ, ਰਾਈਟ? ਫਿਰ ਹੁਣ ਸ਼ੁਰੂ ਹੋ ਗਿਆ ਤੁਹਾਡਾ ਆਪਣਾ ਇੱਕ ਸਿੰਗਲ ਟਰੈਕ ਹੋ ਗਿਆ, ਕਿਉਂਕਿ ਫਿਰ ਵਿੱਚੋਂ ਜਦੋਂ ਅੱਠ ਗਾਣੇ ਤੇ ਮਿਹਨਤ ਕਰਦੇ, ਪਾਇਰੇਸੀ ਦਾ ਦੌਰ ਬਹੁਤ ਚੱਲ ਪਿਆ ਸੀਗਾ, ਠੀਕ ਹੈ? ਉਹ 'ਚ ਨੱਥ ਪਾਉਣ ਦੇ ਚੱਕਰ 'ਚ ਆ ਕੇ ਹੁਣ ਫਿਰ ਆਸਤਾ ਆਸਤਾ ਡਿਜੀਟਲ ਯੁੱਗ ਆ ਗਿਆ। ਇਹ 'ਚ ਹੁਣ ਇੱਕ ਗੀਤ 'ਤੇ ਦੇਖੋ ਖਰਚੇ ਕਿੰਨੇ ਹੋ ਜਾਂਦੇ ਆ, ਤੇ ਗੀਤ ਥੋੜ੍ਹਾ ਜਿਹਾ ਨਿਕਲ ਗਿਆ ਤੇ ਫਿਰ ਬਹਿ ਜਾ ਬਹਿ ਜਾ, ਨਹੀਂ ਤੇ ਫਿਰ ਪੈ ਜਾ ਪੈ ਜਾ। ਤੇ ਉਹ ਚੀਜ਼ਾਂ ਨੇ ਆਪਣਾ ਬੜਾ ਸੋਚ ਸਮਝ ਕੇ ਗੀਤ ਹੋਰ ਵੀ ਤਿਆਰ ਕਰ ਰਹੇ ਹਾਂ। ਇੱਕ ਦੋ ਗੀਤ ਆਪਣੇ ਹੁਣ ਇਸ ਸਾਲ ਹੋਰ ਦਿਆਂਗੇ ਅਸੀਂ, ਤੇ ਮੈਨੂੰ ਉਮੀਦ ਹੈ ਕਿ ਜਿਹੋ ਜਿਹਾ ਫਿਲਮਾਂਕਣ ਕੀਤਾ, ਜਿਹੋ ਜਿਹੀ ਪਿਕਚਰਾਈਜੇਸ਼ਨ ਹੋਈ ਹੈ, ਸੱਚੇ ਪਾਤਸ਼ਾਹ ਮਿਹਰ ਕਰੇਗਾ। ਤੇ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਇਹੀ ਕਹਿੰਦਾ, ਨਸ਼ੇ ਤੋਂ ਰਹਿਤ ਰਹੋ, ਮਾਂ ਪਿਓ ਦੀ ਸੇਵਾ ਕਰੋ, ਜੇ ਕੋਈ ਗਾਉਣ ਵਾਲਾ ਹੈਗਾ ਉਹ ਰਿਆਜ਼ ਕਰੇ, ਕਰਮ ਕਰੇ, ਤੇ ਜਵਾਨੀਏ ਬੱਲੇ ਨੀ ਬੱਲੇ ਫਿਰ।
ਤੇ ਅੱਜ ਕੱਲ੍ਹ ਦੇ ਸਿੰਗਰਾਂ ਨੂੰ ਕਿਵੇਂ ਦੇਖਦੇ ਹੋ ਵੀ ਕੰਟਰੋਵਰਸੀ ਜ਼ਿਆਦਾ ਹੋ ਗਈ, ਵੀ ਜੇ ਅਸੀਂ ਕੰਟਰੋਵਰਸੀ ਕਰਾਂਗੇ ਤਾਂ ਹੀ ਚਰਚਾ ਦੇ ਵਿੱਚ ਰਹਾਂਗੇ?
ਨਹੀਂ ਨਹੀਂ, ਉਹ ਚਲੋ ਕੁਛ ਕੁ ਹੁੰਦੇ ਆ, ਪਰ ਅੱਜ ਅੱਜ ਦੇ ਸਿੰਗਰ ਵੀ ਬਹੁਤ ਵਧੀਆ ਕੰਮ ਕਰ ਰਹੇ ਆ। ਦੇਖੋ ਪੰਜਾਬੀ ਇੰਡਸਟਰੀ ਨੂੰ ਆਪਾਂ ਕਿੱਥੇ, ਦਲਜੀਤ ਹਣੀ ਕਿੱਥੇ ਲੈ ਗਏ ਆ, ਹਾਂਜੀ, ਕਰਨ ਔਜਲਾ ਹੋ ਗਿਆ, ਆਪਣਾ ਕੰਮ ਕਰ ਰਹੇ ਬੱਚੇ, ਉਹ ਗਲੋਬ 'ਤੇ ਲੈ ਗਏ। ਇਸ ਵੇਲੇ ਆਪਣੀ ਇੰਡਸਟਰੀ ਐਨ ਹਿੰਦੀ ਨਾਲ ਤੁੰਨ ਕੇ ਭਿੜਦੀ ਆ।
ਤੇ ਤੁਸੀਂ
ਇਹ ਤੁਹਾਡੇ ਮੀਡੀਅਮ ਹੈ, ਮੀਡੀਆ ਹੀ ਹੈ ਜਿਹੜਾ ਰਾਤੋਂ ਰਾਤ ਗੀਤ ਨੂੰ ਕਿੱਥੇ ਪਹੁੰਚਾਉਂਦਾ। ਪਹਿਲਾਂ ਸਾਡੇ ਗੀਤ ਹੁੰਦੇ ਸੀ ਇੱਥੋਂ ਫੋਰਨ ਕੰਟਰੀ ਤੋਂ ਆ ਕੇ ਕੈਸਟਾਂ ਲੈ ਕੇ ਜਾਂਦੇ ਸੀ, ਹੁਣ ਤੁਹਾਡੇ ਮੀਡੀਆ ਦੇ ਜ਼ਰੂਰ ਇਹ ਰਾਤੋਂ ਰਾਤ ਸਾਰੇ ਪਾਸੇ ਫੈਲ ਜਾਣਾ ਗੀਤ ਨੇ।
ਤੇ ਤੁਸੀਂ ਪਰਸਨਲੀ ਕਿਸ ਨੂੰ ਸੁਣਨਾ ਪਸੰਦ ਕਰਦੇ ਹੋ?
ਹਾਂਜੀ,
ਤੁਸੀਂ ਕਿਸ ਕਿਸ ਨੂੰ ਸੁਣਨਾ ਪਸੰਦ ਕਰਦੇ ਹੋ?
ਮੈਂ ਜਿਹੜਾ ਜਿਹੜੇ ਵੀ ਬੱਚੇ ਸੁਰੀਲੇ ਨੇ, ਜਿਹੜੇ ਸੀਨੀਅਰ ਆਰਟਿਸਟ ਸੁਰੀਲੇ ਨੇ, ਅਸੀਂ ਗੁਲਾਮ ਅਲੀ ਸਾਹਿਬ, ਨੁਸਰਤ ਸਾਹਿਬ, ਹਿੰਦੁਸਤਾਨ ਤੋਂ ਲਤਾ ਜੀ ਹੋ ਗਏ, ਗੁਰਦਾਸ ਭਾਜੀ ਹੋ ਗਏ, ਸਰਦੂਲ ਭਾਜੀ ਨੇ ਇਸ ਦੁਨੀਆ 'ਚ ਨਹੀਂ ਰਹੇ, ਉਹ ਬੜੇ ਸੁਰੀਲੇ ਸੇ, ਹੰਸ ਹੋ ਗਿਆ, ਫਿਰੋਜ਼ ਖਾਨ, ਬਹੁਤ ਸਾਰੇ ਅੱਛੇ ਗਾ ਰਹੇ ਆ।
ਤੇ ਪਹਿਲਾਂ ਦੇ ਸਿੰਗਰ ਜ਼ਿਆਦਾ ਸੁਰੀਲੇ ਹੁੰਦੇ ਸੀ, ਵੀ ਮਤਲਬ ਰਿਆਜ਼ ਕਰਦੇ ਸੀ ਹਰ ਟਾਈਮ। ਤੁਸੀਂ ਹੁਣ ਕਿੰਨਾ ਕੁ ਰਿਆਜ਼ ਕਰਦੇ ਹੋ?
ਮੈਂ ਬੇਟਾ ਹੁਣ ਵੀ ਬ੍ਰੇਕਫਾਸਟ ਕਰਦਾ ਹੀ ਤਾਂ ਵਾਂ, ਐਕਸਰਸਾਈਜ਼ ਕਰਕੇ ਅੱਧਾ ਘੰਟਾ ਰਿਆਜ਼ ਕਰਕੇ ਫਿਰ ਰੋਟੀ ਖਾਂਦਾ। ਉਦੋਂ ਬੰਦਾ ਕਿ ਜ਼ਿੰਦਗੀ ਖੂਬਸੂਰਤ ਆ, ਇਹੀ ਰਾਜ ਆ ਬਸ।
ਤੇ ਇੱਕ ਮੈਂ ਪੁੱਛਣਾ ਚਾਹੂੰਗੀ ਵੀ ਤੁਹਾਡੇ ਬੇਟੇ ਸੀ ਜਸ਼ਨ, ਉਹ ਕਹਿੰਦੇ ਬੋਲੀਵੁੱਡ 'ਚ ਗਾ ਰਹੇ ਨੇ ਹੁਣ, ਵੀ ਉਹ ਕਿੱਥੇ ਨੇ ਹੁਣ?
ਅੱਛਾ, ਹਾਂਜੀ, ਉਹ ਆਸਟ੍ਰੇਲੀਆ ਗਏ ਵੇ, ਉਹ ਜਲਦੀ ਆਏਗਾ। ਉਹਦੇ ਦੋ ਤਿੰਨ ਡਿਸਕਲੋਜ਼ ਨਹੀਂ ਕਰਨਾ, ਉਹਦੀ ਫਿਲਮਾਂ 'ਚ ਗੀਤ ਆ ਰਹੇ ਨੇ ਬੈਕਗਰਾਉਂਡ ਉਹਦੇ, ਤੇ ਉਹਦੇ ਇੱਕ ਦੋ ਗੀਤ ਹੋਰ ਵੀ ਉਹਨੇ ਤਿਆਰ ਕੀਤੇ ਹੋਏ ਨੇ, ਤੇ ਜਲਦੀ ਤੁਹਾਡੇ ਮੈਂ ਕਿਹਾ ਇਸੇ ਸਾਲ 'ਚ ਉਹ ਫਿਲਮ ਵੀ ਆ ਜਾਏਗੀ, ਉਹਦੇ ਗੀਤ ਵੀ, ਕਿਉਂਕਿ ਉਹ he is a citizen Australian, ਉਹਨੂੰ ਜਾਣਾ ਪੈਂਦਾ, ਤੇ ਉਹ ਦੋ ਚਾਰ ਮਹੀਨੇ ਉੱਥੇ ਲਾ ਕੇ, ਦੋ ਚਾਰ ਮਹੀਨੇ ਫਿਰ ਲਾ ਕੇ ਆਪਣਾ ਆ ਕੇ ਕੰਮ ਕਰਕੇ ਫਿਰ ਉਹ ਵਧੀਆ ਕੰਮ ਕਰ ਰਿਹਾ ਆਪਣਾ।
ਜਿਹੜਾ ਤੁਹਾਡਾ ਫੇਮਸ ਗਾਣਾ ਹੈ "ਚੰਡੀਗੜ੍ਹ ਕਰੇ ਆਸ਼ਕੀ", ਅਸੀਂ ਉਹਦੇ ਬੋਲ ਸੁਣਨਾ ਚਾਹਾਂਗੇ।
ਨਹੀਂ, ਅੱਜ ਆਪਾਂ ਮੈਂ ਕਹਿੰਦਾ ਸੀ ਜਵਾਨੀਏ ਬੱਲੇ ਬੱਲੇ, ਇਹਦੇ ਮੈਂ ਸੁਣਾ ਤੇ ਤੁਹਾਨੂੰ।
ਹਾਂ, ਹੋ ਚੰਡੀਗੜ੍ਹ ਕਰੇ ਆਸ਼ਕੀ, ਹੋ ਚੰਡੀਗੜ੍ਹ ਕਰੇ ਆਸ਼ਕੀ, ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ, ਕਿਤੇ ਮਰ ਨਾ ਜਾਈਂ ਕੁਝ ਖਾ ਕੇ, ਕੁਝ ਖਾ ਕੇ, ਕੁਝ ਖਾ ਕੇ। ਵੇਚ ਕੇ ਸਕੂਟਰ ਉਹਨੇ ਹੀਰੋ ਹਾਂਡਾ ਲੈ ਲਿਆ, ਓਏ ਬੀਏ ਦੀ ਪੜ੍ਹਾਈ ਵਿੱਚੋਂ ਤੀਜੀ ਵਾਰ ਰਹਿ ਗਿਆ। ਹੋ ਮਾਪਿਆਂ ਦਾ ਪੁੱਤ ਲਾਡਲਾ, ਹੱਥ ਵੇਂਦਾ ਨਾ ਕਿਤਾਬਾਂ ਨੂੰ ਲਾ ਕੇ, ਕਿਤੇ ਮਰ ਨਾ ਜਾਈਂ ਕੁਝ ਖਾ ਕੇ। ਹੋ ਚੰਡੀਗੜ੍ਹ ਕਰੇ ਆਸ਼ਕੀ, ਉਹ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ।
ਬਹੁਤ ਖੂਬ। ਤੇ ਜਿਹੜਾ ਹੁਣ ਆ ਰਿਹਾ, ਉਹ ਤੇ ਵੀ ਦੋ ਬੋਲ ਸੁਣਾ ਦਿਓ।
ਪਹਿ- ਪਹਿਲਾਂ ਕਹਿ ਕੇ ਦੱਸ ਇਹਨੂੰ, ਬੋਲ।
ਜਵਾਨੀਏ ਬੱਲੇ ਨੀ ਬੱਲੇ।
ਹਾਂ, ਹੁਣ ਪਾਸ ਹੋ ਗਈ ਤੂੰ। ਪੰਨਿਆਂ ਜਵਾਨੀ ਵਿੱਚ ਕਹਿਰ ਨਾ ਗੁਜ਼ਾਰੀਏ, ਆਪਣੇ ਪਰਾਇਆਂ ਨਾਲ ਜ਼ਿੰਦਗੀ ਸਵਾਰੀਏ, ਐਵੇਂ ਕੱਢੀਏ ਨਾ ਕਿਸੇ ਦਾ ਕਸੂਰ। ਜਵਾਨੀ ਹੈ ਬੱਲੇ ਨੀ ਬੱਲੇ, ਨੀ ਤੇਰਾ ਅੱਗ ਵਰਗਾ ਏ ਗਰੂਰ, ਜਵਾਨੀ ਹੈ ਬੱਲੇ ਨੀ ਬੱਲੇ।